ਇਹਨੂੰ ਅਸੀਂ ਸੋਹਣੀ ਜਿਹੀ ਪਰਾਂਦੀ ਇਹਦੇ ਵਾਲਾਂ 'ਚ ਪਾਵਾਂਗੇ, ਇੰਨੇ ਵਾਲ ਲੰਬੇ ਹੋ ਗਏ।
ਉਹਦਾ ਬੱਚਾ ਕਿੱਥੇ ਆ? ਇਹ ਜਾ ਰਹਾ ਗੁੱਸੇ ਹੋ ਕੇ, ਏਦਾਂ ਗੁੱਸਾ ਬਾਤ ਨਾ ਕਰ ਬਾਤ ਹੁੰਦਾ।
ਖਤਰਨਾਕ ਹੁੰਦਾ।
ਹਾਂ।
ਹਾਂ।
ਉਹਦਾ ਬੱਚਾ ਕਿੱਥੇ ਆ?
ਸਤਿ ਸ਼੍ਰੀ ਅਕਾਲ ਜੀ। ਅੱਜ ਹੈਗਾ ਐਤਵਾਰ। ਆ ਦੇਖੋ, ਜਪਜੀ ਕਹਿੰਦੀ ਮੰਮੀ ਤੇਰੇ ਤੋਂ ਸਿਰ ਨਹੀਂ ਬਹਾਉਣਾ, ਨਾ ਦੀਦੀ ਤੋਂ ਨਾ ਪਾਪਾ ਤੋਂ, ਤੇ ਮੈਨੂੰ ਕਹਿੰਦੀ ਮੇਰਾ ਪਿੰਕ ਕੰਘਾ ਦੋ, ਮੈਂ ਆਪ ਹੀ ਸਿਰ ਵਾਹੂੰਗੀ। ਤੇ ਹੁਣ ਸ਼ੀਸ਼ੇ 'ਚ ਦੇਖ ਕੇ ਸਿਰ ਵਾਹੁਣ ਲੱਗੀ ਹੋਈ ਆ। ਸਵੇਰੇ ਨੇ ਰੋਟੀ ਖਾ ਲਈ ਤੇ ਭੂਰੋ ਵੀ ਸਾਡੀ ਦਿਖੇ ਹੀ ਨਹੀਂ ਸਾਨੂੰ ਕੱਲ ਦੀ, ਪਤਾ ਨਹੀਂ ਕਿੱਥੇ ਆ ਵਿਚਾਰੀ। ਤੇ ਆ ਦੇਖੋ ਇਹਦੇ ਸੋਹਣੇ ਸੋਹਣੇ ਵਾਲ। ਜਪਜੀ ਨੂੰ ਆਪਣੇ ਵਾਲਾਂ ਨਾਲ ਬਹੁਤ ਪਿਆਰ ਆ। ਜਪਜੀ ਨੇ ਪਰਾਂਦੀ ਪਾਇਆ ਕਰਨੀ ਆ। ਇਹਨੂੰ ਅਸੀਂ ਸੋਹਣੀ ਜਿਹੀ ਪਰਾਂਦੀ ਇਹਦੇ ਵਾਲਾਂ 'ਚ ਪਾਵਾਂਗੇ, ਇੰਨੇ ਵਾਲ ਲੰਬੇ ਹੋ ਗਏ ਤੇ ਹੋਰ ਵਾਲ ਲੰਬੇ ਹੋ ਜਾਣ, ਹਨਾ ਜੱਪੂ? ਹਨਾ? ਹੁਣ ਅਸੀਂ ਛੱਤ ਤੇ ਚੱਲੇ ਆ, ਸਾਢੇ ਕੁ ਨੌ ਵੱਜਣ ਵਾਲੇ ਨੇ। ਹੁਣ ਅਸੀਂ ਛੱਤ ਤੇ ਚੱਲੇ ਆ, ਛੱਤ ਦੀ ਸਫਾਈ ਕਰਨੀ ਆ ਨਾ ਜਪਜੀ?
ਹਾਂ।
ਗਾਇਸ ਨੂੰ ਦੱਸੋ ਕਿ ਅਸੀਂ ਨੇ ਸਬਜ਼ੀਆਂ ਲਗਾਉਣੀਆਂ ਨੇ ਗਰਮੀ ਦੀਆਂ।
ਹਾਂ।
ਹਾਂ।
ਮੈਂ ਨਾ ਖਾਉਂ ਕਹੂੰਗੀ।
ਹਾਂ, ਜਪਜੀ ਉਹਨਾਂ ਨੂੰ ਖਾ ਕੇ ਸਟਰੋਂਗ ਬਣ ਜੂਗੀ, ਹਨਾ? ਚਲ ਮੈਂ ਉੱਧਰ ਚੱਲਾਂ।
ਅੰਮਾ।
Don't show ਕਿਹਾ ਕੰਘੇ ਲਈ ਜਬ ਖੁਸ਼ੀ ਨੇ ਕੋਡ ਵਰਡ ਵਰਤਿਆ ਸੀ don't show, ਤੇ ਬੜੀ ਚਲਾਕੀ ਨਾਲ ਬਦਲਿਆ ਗਿਆ। ਆ ਪਿੰਕ ਤੋਂ ਇਹ ਪਰਪਲ ਕੰਘਾ ਵਰਤਿਆ ਗਿਆ ਤੇ ਆ ਛੁਟਕੀ ਨਾਲ ਧੋਖਾ ਹੋ ਰਿਹਾ ਸ਼ਰੇਆਮ। ਸਾਨੂੰ ਮਤਲਬ ਇਹਦੇ ਸਿਰ ਵਾਹੁਣ ਤੱਕ। ਔਰ ਅੱਜ ਧੁੱਪ ਵੀ ਵਧੀਆ ਤੇ ਹਵਾ ਨਹੀਂ ਚੱਲਦੀ, ਇਸ ਕਰਕੇ ਜਪਜੀ ਨੂੰ ਕਿਹਾ ਟੋਪੀ ਤਾਰ ਪੁੱਤ, ਚੱਲੀਏ ਚੁੰਡੀ ਪੋਨੀ ਕਰਕੇ। ਤੇ ਚਲੋ ਜਪਜੀ ਦਾ ਸਿਰ ਵਾਹ ਰਿਹਾ। ਪਹਿਲਾਂ ਮੈਨੂੰ ਜਪਜੀ ਕਹਿੰਦੀ ਮੰਮਾ ਤੁਸੀਂ ਆਪਣਾ ਸਿਰ ਵਾਹੋ, ਤੁਸੀਂ ਤਿਆਰ ਹੋ। ਫਿਰ ਮੈਂ ਤਿਆਰ ਹੋਈ ਤੇ ਹੁਣ ਮੇਰੀ ਛੁਟਕੀ ਰਾਣੀ ਤਿਆਰ ਹੋ ਰਹੀ ਆ। ਵਾਹ ਜੀ ਵਾਹ ਜੱਪੋ। ਇਹ ਚੀੜੀ ਪਾਪਾ ਇੱਥੇ ਹੀ ਨੇ, ਉਹ ਤਾਂ ਫੋਨ ਆਇਆ ਪਾਪਾ ਦਾ, ਪਾਪਾ ਦੇ ਫਰੈਂਡ ਦਾ।
ਕਿਹਦਾ? ਆ ਰਹੇ ਨੇ।
ਨਹੀਂ ਆ ਨਹੀਂ ਰਿਹਾ, ਉਹ ਗੱਲ ਕਰ। ਰਬੜ ਬੈਂਡ ਕਿੱਥੇ ਜੱਪੂ? ਤੇ ਜਪਜੀ ਨੇ ਰਬੜ ਬੈਂਡ ਸ਼ਾਇਦ ਬੈੱਡਾਂ ਤੇ ਰੱਖਿਆ ਹੋਇਆ। ਇੱਕ ਮਿੰਟ ਗਾਇਜ਼। ਹਾਂ, ਇੱਧਰ ਸਾਰਾ ਕੁਝ ਓਕੇ ਆ। ਆਹ ਮਹੀਨਾ ਰਹਿ ਗਿਆ ਰਜਾਈਆਂ ਦਾ ਖਿਲਾਰਾ, ਚਲੋ ਅਗਲੇ ਮਹੀਨੇ ਹੋ ਜਾਣਗੇ ਸੈੱਟ। ਆ ਛੁਟਕੀ ਰਾਣੀ ਬੜੀ ਸਿਆਣੀ।
ਹੁਣ ਚੱਲੀਏ ਛੱਤ ਤੇ। ਵੱਜ ਗਏ ਸਹੀ ਸਾਢੇ ਨੌ ਤੇ ਘੰਟੇ ਕੁ ਤੱਕ ਚਾਹ ਪੀਵਾਂਗੇ। ਘੰਟਾ ਕੁ ਲਗਾਇਆ ਮਾ ਹਨਾ, ਕਿਉਂਕਿ ਦੇਖੋ ਅਗਰ ਮਿਹਨਤ ਦਾ ਫਲ ਚਾਹੀਦਾ ਤਾਂ ਮਿਹਨਤ ਤਾਂ ਕਰਨੀ ਪਊਗੀ ਛੱਤ ਤੇ, ਹਨਾ। ਕਿਉਂਕਿ ਛੇ ਮਹੀਨੇ ਬਾਅਦ ਨਾ ਮੈਨੂੰ ਛੱਤ ਤੇ ਜਾ ਕੇ ਜਿਹੜੇ ਥੈਲੇ ਨੇ ਉਹਨਾਂ ਲਈ ਖਾਦ ਤਿਆਰ ਕਰਨੀ ਔਰ ਛੱਤ ਤੇ ਝਾੜੂ ਲਗਾਉਣਾ ਛੇ ਮਹੀਨੇ ਬਾਅਦ, ਹਨਾ, ਚੱਕ ਥੱਲ ਇੱਧਰ ਉੱਧਰ ਕਰਨੀ ਪੈਂਦੀ ਆ। ਇਹਦੇ ਨਾਲ ਪਤਾ ਲੱਗਦਾ ਰਹਿੰਦਾ ਕਿ ਛੱਤ ਨੂੰ ਕਿਸੇ ਤਰ੍ਹਾਂ ਦੀ ਕੋਈ ਸਲਾਬ ਤਾਂ ਨਹੀਂ ਆਈ। ਤੇ ਇਸ ਕਰਕੇ ਪਿਛਲੇ ਐਤਵਾਰ ਤਾਂ ਸਾਡੇ ਤੋਂ ਘੱਟ ਹੋਇਆ ਸਾਫ ਸਫਾਈਆ ਛੱਤ ਦਾ, ਤੇ ਇਸ ਵਾਰ ਅਸੀਂ ਸੋਚਿਆ ਕਿ ਜਿਹੜੇ ਬਾਕੀ ਦੇ ਥੈਲੇ ਰਹਿ ਗਏ ਉਹ ਵੀ ਸਾਫ਼ ਕੀਤੇ ਜਾਣ। ਤੇ ਇਸ ਕਰਕੇ ਸਰਦਾਰ ਜੀ ਅੱਜ ਘਰੇ ਨੇ, ਇਹਨਾਂ ਤੋਂ ਪੂਰੀ ਮਦਦ ਲਈ ਜਾਊਗੀ। ਸਰਦਾਰ ਜੀ ਤੋਂ ਮਦਦ ਲੈਣ ਦਾ ਮੈਂ ਕੋਈ ਮੌਕਾ ਨਹੀਂ ਛੱਡਦੀ। ਤਾਂ ਕਰਕੇ ਇਹਨਾਂ ਨੂੰ ਸਵੇਰੇ ਸਵੇਰੇ ਜਲਦੀ ਟਾਈਮ ਨਾਲ ਰੋਟੀਆਂ ਖਵਾਈਆਂ ਕਿ ਚਲੋ ਬਾਈ ਫਟਾਫਟ ਰੋਟੀਆਂ ਖਾਓ, ਚਲੋ ਕੰਮਕਾਰ ਤੇ ਲੱਗੀਏ, ਹਨਾ। ਹਾਂ, ਤੇ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੂੰਗੀ। ਬੱਚਿਆਂ ਦੇ ਖਾਣ ਪੀਣ ਲਈ ਨਾ ਘਰ ਦੇ ਵਿੱਚ ਕੁਝ ਰਾਸ਼ਨ 'ਚ ਚੀਜ਼ਾਂ ਲੈ ਕੇ ਆਇਆ ਕਰੋ। ਪਹਿਲੀ ਚੀਜ਼ ਤਾਂ ਹੈਗੀ ਆ ਬਦਾਮ ਔਰ ਦਾਖਾਂ, ਇਹ ਬੱਚੇ ਲਈ ਬਹੁਤ ਹੈਲਦੀ ਹੁੰਦੀਆਂ ਨੇ। ਔਰ ਤੀਸਰੀ ਚੀਜ਼ ਹੈਗੀ ਆ ਜੀ ਮੱਕੀ, ਪੌਪਕੌਰਨ ਮੱਕੀ ਤੁਸੀਂ ਘਰ ਦੇ ਵਿੱਚ ਲਿਆ ਕੇ ਰੱਖੋ, ਔਰ ਦੇਸੀ ਘਿਓ, ਹਨਾ। ਪੌਪਕੌਰਨ ਮੱਕੀ ਤੋਂ ਤਾਂ ਪੌਪਕੌਰਨ ਬਣਦੇ ਨੇ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਔਰ ਬਦਾਮ ਤੁਸੀਂ ਚਾਹੋ ਤਾਂ ਇਦਾਂ ਹੀ ਦੋ ਤਿੰਨ ਬੱਚੇ ਨੂੰ ਖਾਣ ਨੂੰ ਦੇ ਸਕਦੇ ਹੋ, ਠੀਕ ਹੈ, ਨਾਲ ਦਾਖਾਂ ਦੋ ਚਾਰ ਖਾਣ ਨੂੰ ਦੇ ਸਕਦੇ ਹੋ। ਔਰ ਅਗਰ ਦੇਸੀ ਘਿਓ ਦੀ ਗੱਲ ਕਰੀਏ ਤਾਂ ਸਾਡੀ ਜਪਜੀ ਨਾ ਦੇਸੀ ਘਿਓ ਦੀ ਪੰਜੀਰੀ, ਨਾ ਪੰਜੀਰੀ ਨਹੀਂ ਸੌਰੀ ਚੂਰੀ, ਚੂਰੀ ਬਹੁਤ ਖੁਸ਼ ਹੋ ਕੇ ਖਾਂਦੀ ਆ। ਔਰ ਸ਼ੱਕਰ ਵੀ ਆ ਘਰ ਦੇ ਵਿੱਚ। ਤੇ ਜਪਜੀ ਨੂੰ ਜਦੋਂ ਵੀ ਮਿੱਠਾ ਖਾਣਾ ਹੁੰਦਾ ਤਾਂ ਅਸੀਂ ਚੂਰੀ ਕੁੱਟ ਕੇ ਦਿੰਨੇ ਆ। ਅਗਰ ਉਹਨੇ ਕੁਛ ਨਮਕੀਨ ਖਾਣਾ ਤਾਂ ਅਸੀਂ ਉਹਨੂੰ ਪੌਪਕੌਰਨ ਬਣਾ ਕੇ ਦਿੰਨੇ ਆ ਨਮਕ ਪਾ ਕੇ, ਹਨਾ। ਤਾਂ ਇਸ ਤਰ੍ਹਾਂ ਉਹ ਖੁਸ਼ ਰਹਿੰਦੀ ਆ। ਵਾਹ ਜੀ ਵਾਹ, ਮੇਰੀ ਛੁਟਕੀ ਰਾਣੀ ਆ ਗਈ, ਇੱਧਰ ਨੂੰ ਦਿਖਾਓ। ਵਾਹ, ਆਏ ਬਹੁਤ ਸੋਹਣੀ ਲੱਗਦੀ ਹੈ ਤੇਰੀ ਪੋਨੀ, ਇੱਧਰ ਦੇਖ। ਵਾਹ ਜੀ ਵਾਹ, ਵਾਹ ਜੱਪੂ, ਬੜੀ ਸੋਹਣੀ ਲੱਗਦੀ ਹੈ।
ਮਮਾ, ਇੱਕ ਵਾਰ ਧਿਆਨ ਨਾਲ ਦੇਖ ਲਓ ਜਿਵੇਂ ਉਸ ਦਿਨ ਹੋਇਆ ਸੀ।
ਨਾ ਠੀਕ ਆ, ਥੋੜੀ ਟੇਢੀ ਆ, ਚੱਲ ਕੋਈ ਨਾ, ਇੰਨੀ ਕੁ ਤਾਂ ਚੱਲ ਜੂ। ਤੇ ਬਾਕੀ ਇਹ ਕੁਝ ਗੱਲਾਂ ਹੁੰਦੀਆਂ ਨੇ, ਪਤਾ ਕਿ ਬੱਚੇ ਨੂੰ ਬਜ਼ਾਰੀ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ। ਮੈਂ ਅੱਜ ਦੇ ਬਲੌਗ 'ਚ ਇਹੀ ਸਨੇ ਸੰਦੇਸ਼, ਸੁਨੇਹਾ, ਮੈਸੇਜ ਤੁਹਾਨੂੰ ਸਾਰਿਆਂ ਨੂੰ ਦੇਣਾ ਚਾਹੂੰਗੀ। ਜਪਜੀ ਨਾ ਬਾਹਰਲੀਆਂ ਚੀਜ਼ਾਂ ਬਹੁਤ ਘੱਟ ਖਾਂਦੀ ਆ, ਕੋਸ਼ਿਸ਼ ਕਰਦੇ ਆ ਉਹਨੂੰ ਘਰ ਦੀਆਂ ਚੀਜ਼ਾਂ ਦਾ ਅਸੀਂ ਸ਼ੌਂਕ ਪਾਇਆ ਹੋਇਆ, ਤੇ ਉਦਾਂ ਹੀ ਇਹ ਢਲ ਜਾਂਦੀ ਹੈ। ਬੱਚਾ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਜਿੱਦ ਕਰਦਾ, ਉਹਦੀ ਜਿੱਦ ਨੂੰ ਕਦੇ ਮੰਨੋ ਨਾ। ਇਹ ਤਰੀਕਾ ਅਸੀਂ ਜਪਜੀ ਦੇ ਵੀ ਅਪਣਾਇਆ। ਕਿਸੇ ਟਾਈਮ ਇਹ ਬਾਹਰਲੀਆਂ ਚੀਜ਼ਾਂ ਇੱਕ ਦੋ ਦਿਨ ਉਹਨੂੰ ਲਗਾਤਾਰ ਮਿਲੀਆਂ ਤੀਏ ਚੌਥੇ ਦਿਨ ਫੇਰ ਖਾਣ ਨੂੰ ਮੰਗੇ। ਫਿਰ ਅਸੀਂ ਸੋਚ ਲਿਆ ਕਿ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਰੋਊਗੀ, ਕਿ ਰੋ ਲਾਣ ਦੋ। ਫਿਰ ਜਪਜੀ ਪੰਦਰਾਂ ਵੀਹ ਮਿੰਟ ਰੋਈ, ਇਹਨੇ ਜਿੱਦ ਕੀਤੀ, ਪੂਰਾ ਗਾਹ ਪਾਇਆ। ਫਿਰ ਅਸੀਂ ਕੋਈ ਗੱਲ ਨਹੀਂ ਮੰਨੀ, ਇਹਨੂੰ ਆਪਸ਼ਨਾਂ ਦੇਤੀਆਂ ਸੀ ਨੇ, ਪੌਪਕੌਰਨ ਖਾਣੇ ਆ, ਰੋਟੀ ਪਕਾ ਕੇ ਦੇਵਾਂ, ਪਰਾਂਠਾ ਖਾਣਾ। ਪਰਾਂਠਾ ਵੀ ਬੈਸਟ ਆਪਸ਼ਨ ਆ ਜੀ, ਘਰੇ ਮਲਾਈ ਹੁੰਦੀ ਆ ਦੁੱਧ ਤੋਂ, ਤੇ ਉਹ ਤੋਂ ਬੈਸਟ ਆਪਸ਼ਨ ਆ, ਬੱਚੇ ਨੂੰ ਪਰਾਂਠਾ ਬਣਾ ਕੇ ਦਿਓ। ਤੇ ਫਿਰ ਕਾਜੂ ਬਦਾਮਾਂ ਦੀ ਇਹਨੂੰ ਆਦਤ ਪਾਤੀ ਹਨਾ, ਕਿਉਂਕਿ ਡਰਾਈ ਫਰੂਟ ਤਾਂ ਜਿਹੜੇ ਸੁੱਕੇ ਮੇਵੇ ਨੇ, ਇਹਨਾਂ ਦਾ ਤਾਂ ਕਦੇ ਕੋਈ ਨੁਕਸਾਨ ਹੋਇਆ ਹੀ ਨਹੀਂ। ਤੇ ਇਸੇ ਤਰ੍ਹਾਂ ਹੁਣ ਜਪਜੀ ਐਦਾਂ ਦੇ ਮਾਹੌਲ 'ਚ ਗਿੱਝ ਗਈ ਤਾਂ ਥੋੜ੍ਹੀ ਜਿਹੀ ਮਿਹਨਤ ਹੈ ਜੀ, ਜ਼ਰੂਰ ਕਰਨੀ ਚਾਹੀਦੀ ਆ। ਤੇ ਚਲੋ ਹੁਣ ਛੱਤ ਤੇ ਚੱਲੀਏ, ਬਹੁਤ ਹੋ ਗਈਆਂ ਗੱਲਾਂ, ਚੱਲੀਏ ਜਪਜੀ। ਆ ਚਿੜੀਆਂ ਦਾ ਦਾਣਾ ਵੀ ਲੈ ਜਾਵਾਂ, ਲੇਟ ਹੀ ਪਿਆ ਸੀ ਅੱਜ ਸੰਡੇ ਕਰਕੇ ਨਾ ਅਸੀਂ ਲੇਟ ਹੀ ਹੋ ਗਏ। ਸੰਡੇ ਹੈ ਅੱਜ ਨੌ ਫਰਵਰੀ, ਹਾਂ ਨੌ ਫਰਵਰੀ ਹੈ। ਇੱਧਰ ਕਰਿਓ ਮਾੜਾ ਜਿਹਾ। ਆ ਗਾਇਸ ਗੋਬਰ ਦੀ ਖਾਦ, ਇਹਦੇ ਵਿੱਚ ਮੂੰਗਫਲੀ ਦੇ ਛਿਲਕੇ ਪਾਏ ਨੇ, ਤੇ ਜਿਹੜਾ ਆਪਾਂ ਝਾੜੂ ਲਗਾ ਰਹੇ ਹਾਂ, ਜਿਹੜਾ ਰੜਕਾ ਰੜਕੇ ਨਾਲ ਮਿੱਟੀ ਇੱਥੋਂ ਮਿਲ ਰਹੀ ਹੈ ਛੱਤ ਤੋਂ, ਉਹ ਵੀ ਇਹਦੇ ਵਿੱਚ ਪਾਈ ਆ, ਤੇ ਗੋਬਰ ਦੀ ਖਾਦ ਪਾਈ ਆ। ਤੇ ਇਹਦੇ ਨਾਲ ਇਹ ਥੈਲਾ ਭਰ ਲਵਾਂਗੇ, ਨਾਲੇ ਮਿੱਟੀ ਪਾ ਦੇਵਾਂਗੇ, ਤੇ ਫਿਰ ਗਰਮੀ ਦੇ ਸਬਜ਼ੀਆਂ ਲਈ ਇਹਨੂੰ ਤਿਆਰ ਕਰਦੇ ਆ। ਤੁਸੀਂ ਖਾਦ ਦੀ ਵਰਤੋਂ ਇਦਾਂ ਪਾਥੀ ਭਿਉਂ ਕੇ ਵੀ ਕਰ ਸਕਦੇ ਹੋ, ਇਹਨੂੰ ਲਿਕੁਇਡ ਖਾਦ ਦੇ ਤੌਰ ਤੇ ਵਰਤ ਸਕਦੇ ਹੋ, ਜਿਹੜੇ ਪਾਥੀਆਂ ਗਿੱਲੀਆਂ ਨੇ ਉਹਨੂੰ ਭੰਨ ਕੇ ਇਹਦੇ ਵਿੱਚ ਪਾ ਸਕਦੇ ਹੋ। ਹਾਂਜੀ ਬੋਲੋ। ਅੱਛਾ ਹਾਂ,
ਅੰਮਾ, ਉਹਦਾ ਬੱਚਾ ਕਿੱਥੇ ਆ?
ਉਹ ਚਲਿਆ ਗਿਆ। ਬੱਚਾ ਕਿੱਥੇ ਆ?
ਓਹੋ, ਅੰਮਾ, ਉਹਦਾ ਬੱਚਾ।
ਇਹ ਹੋਰ ਪਾਥੀਆਂ ਭੰਨ ਕੇ ਪਾ ਲਓ, ਇਹ ਤਾਂ ਖਤਮ ਹੋ ਗਈਆਂ।
ਚਲੋ ਜਾ ਕੇ ਇੱਧਰ
ਹੁਣ ਚ
ਕੁੜੇ ਹੁਣ ਮਿਊਜ਼ਿਕ ਬੰਦ ਕਰ ਲਾ,
ਚਲੇ ਗਏ।
ਕਰ ਤਾਂ ਲਈ।
ਬੈਠ ਕਰ ਲਾ।
ਆ ਤੇ ਗਿਰਗਿਟ ਬੈਠਾ ਜਪਜੀ ਦਾ ਹੈ। ਜਿਹੜੀ ਡਰ ਗਈ ਸੀ ਤੂੰ ਇਹ ਤੋਂ?
ਹਾਂ,
ਦੱਸ, ਉੱਥੇ ਖੜ ਕੇ ਦੱਸ ਕੀ ਹੋ ਗਿਆ ਤੀ?
ਇਹ ਗਿਰ ਗਏ ਤਾਂ ਮੈਂ ਤੋਂ ਦਾਦਾ।
ਤੇ ਤੋਂ ਡਰਦਾ ਇਹ?
ਹਾਂ, ਇਹ ਮੈਂ ਮੈਂ ਵੀ ਡਰਦੀ ਆਏ ਤੋਂ।
ਅੱਛਾ,
ਹਾਂ,
ਇਹ ਦੋਨੋਂ ਹੀ ਇੱਕ ਦੂਜੇ ਤੋਂ ਡਰਦੇ ਨੇ,
ਉਹਨੂੰ ਫਰੈਂਡ ਬਣਾ ਲਾ ਆਪਦਾ।
ਇਹ ਮੇਰਾ ਫਰੈਂਡ ਨਹੀਂ ਫੜਦਾ।
ਹਾਂ,
ਇਹ ਤਾਂ ਇਹ ਜਾ ਰਹਾ ਗੁੱਸੇ ਹੋ ਕੇ। ਏਦਾਂ ਗੁੱਸਾ ਬਾਤ ਨਾ ਕਰ ਬਾਤ ਹੁੰਦਾ।
ਖਤਰਨਾਕ ਹੁੰਦਾ।
ਹਾਂ,
ਸਿੱਧਾ ਖੜ ਕੇ ਗੱਲ ਕਰੋ ਨਾ।
ਫਿਰ ਇਹਨੇ ਮੈਨੂੰ ਬਚਾ ਕੇ ਫਿਰ ਮੰਮਾ ਕੋ ਡਰਾ ਕੇ ਮੰਮਾ ਨੂੰ ਵੀ ਡਰਾਤਾ।
ਅੱਛਾ,
ਹਾਂ, ਮੰਮਾ ਵੀ ਡਰ ਗਈ ਸੀ ਨਾ।
ਇਹ ਰਿਹਾ।
ਹਾਂ।
ਹਾਂ, ਫਿਰ ਮੈਂ ਬੱਟਿਆ ਕੋਲ ਚੱਲੀ, ਫਿਰ ਮੇਰੇ ਨੂੰ ਉਹਨੇ ਡਰਾਤਾ, ਫਿਰ ਮੈਂ ਦੀਦੀ ਕੋਲ ਚਲੀ ਗਈ।
ਕੀ ਕੀ ਗੱਲ, ਤੂੰ ਗੱਲ ਵੀ ਨਹੀਂ ਸੁਣਦੀ? ਐਨੀ ਧੁੱਪ 'ਚ ਕੀ ਕਰਦੀ ਫਿਰਦੀ? ਆ ਜਾ ਇੱਧਰ।
ਪਾਪਾ ਨੂੰ ਤੋੜਨੀ ਆ।
ਪਾਪਾ ਨੂੰ ਢੂੰਡਦੀ ਆ। ਪਾਪਾ ਮੇਰੇ ਪਿੱਛੇ ਖੜੇ ਆ, ਇੱਧਰ ਆ ਦੇ ਲੁੱਕ ਗਏ।
ਮੇਰੇ ਕੋਲ ਹੈ ਨਹੀਂ।
ਹੈ ਨੀ ਉਹਦੇ ਕਬੂਤਰ। ਇਧਰੋਂ ਵੀ ਦੋ ਚਾਰ ਥੈਲੇ ਚੱਕੇ ਨੇ। ਫਿਲਹਾਲ ਅਸੀਂ ਨੇ ਆਹ ਸੈੱਟ ਕੀਤਾ, ਇੱਧਰ ਆ ਸਾਰੀ ਲਾਈਨ ਸਾਫ਼ ਕੀਤੀ ਆ ਤੇ ਆ ਨਾਲ ਇਹਦੇ ਅੱਗੇ ਵੀ ਥੈਲੇ ਲਗਾ ਦੇਵਾਂਗੇ। ਇੱਥੇ ਗਿਰਗਿਟ ਬੈਠਣ ਕਰਕੇ ਨਾ ਅਸੀਂ ਥੋੜਾ ਜਿਹਾ ਇੱਥੋਂ ਬ੍ਰੇਕ ਲੈ ਲਿਆ ਕਿ ਚਲ ਉਹ ਵੀ ਕਿਤੇ ਬੈਠ ਜੂਗਾ। ਹੁਣ ਮੇਰੇ ਖਿਆਲ 'ਚ ਇੱਧਰ ਹੀ ਕਿਤੇ ਲੁਕਿਆ ਹੋਣਾ, ਚੱਲ ਕੋਈ ਨਾ। ਤੇ ਆਹ ਥੈਲੇ ਸਾਰੇ ਚੱਕਣੇ ਪੈਣੇ ਆ ਸਾਨੂੰ, ਕਿਉਂਕਿ ਨਾ ਇੱਥੇ ਧੁੱਪ ਦੇਖੋ ਹੁਣੇ ਧੁੱਪ ਆ ਹਨਾ, ਅਜੇ ਫਰਵਰੀ ਦਾ ਮਹੀਨਾ, ਤਾਂ ਜੂਨ ਜੁਲਾਈ 'ਚ ਕੀ ਹੋਣਾ। ਇੱਕ ਇਹ ਚੱਕਣੇ ਨੇ, ਉਹ ਸਾਹਮਣੇ ਵਾਲੇ ਦੇਖਾਂਗੇ, ਤੇ ਆਹ ਵੀ ਚੱਕਣੇ ਪੈਣੇ ਆ ਚਾਰੋਂ। ਤੇ ਉਸ ਸਾਈਡ ਵਾਲੇ ਤਾਂ ਪਿਛਲੀ ਸਾਲ ਸਰ ਗਿਆ ਸੀ, ਕਿਉਂਕਿ ਜਿਹੜੇ ਬੇਲਾਂ ਹੁੰਦੀਆਂ ਨੇ ਝੂਲੇ ਤੇ ਆ ਜਾਂਦੀ, ਉਹਦੇ ਕਰਕੇ ਛਾਂ ਬਣ ਜਾਂਦੀ ਹੈ ਥੋੜੀ ਜਿਹੀ, ਤੇ ਇਸ ਕਰਕੇ ਉਹਨਾਂ ਨੂੰ ਨਹੀਂ ਚੱਕਾਂਗੇ। ਚਲੋ ਸਰਦਾਰ ਜੀ, ਕਰੀਏ ਕੰਮ ਸ਼ੁਰੂ। ਇੱਕ ਅੱਛਾ ਚਲੋ ਚਲੋ,
ਉਹ ਤਾਂ ਟਾਈਮ ਤੇ ਉੱਠਿਆ ਉਹ ਵੀ।
ਬਾਰਾਂ ਵੱਜ ਗਏ। ਬਾਰਾਂ ਵੱਜਦੇ ਵੱਜਦੇ ਥੋੜਾ ਜਿਹੀ ਥੋੜੀ ਜਿਹੀ ਸਫਾਈ ਹੋਈ ਆ, ਸਿਰਫ ਆਈ ਥੈਲੇ ਹੋਏ ਨੇ, ਥੋੜਾ ਉੱਧਰ ਥੋੜੀ ਜਿਹੀ ਖਾਦ ਬਣਾਈ ਆ ਤੇ ਇੰਨੇ ਚ ਬਸ ਹੋ ਗਈ। ਧੁੱਪ ਵੀ ਬਹੁਤ ਤੇਜ਼ ਹੈ ਤੇ ਉਧਰ ਇੱਕ ਗਿਰਗਿਟ ਆ ਗਿਆ। ਹੁਣ ਜਪਜੀ ਵੀ ਨਖਰੇ ਕਰਦੀ ਆ ਤੇ ਥੋੜਾ ਸੋਚਿਆ ਬ੍ਰੇਕ ਟਾਈਮ ਹੋ ਗਿਆ ਜੀ, ਚਾਹ ਪੀਏ। ਹਾਂ, ਗਿਰਗਿਟ ਉਹ ਤੇ ਬੈਠ ਰਿਹਾ ਜੱਪੂ ਗੇਟ ਤੇ। ਲਓ ਚੱਲੀਏ ਫਿਰ ਚਾਹ। ਜੱਪੂ ਉਹ ਕੌਲਾ ਚੱਕ, ਉਹਦੇ ਕੌਲਾ ਪਿਆ, ਉਹ ਚੱਕ ਲਓ, ਆ ਚੱਲੀਏ। ਕੀ ਹੋਇਆ ਪੁੱਤ? ਕਿਹਦੇ ਪੈਰਾਂ ਚੋਂ? ਖੁਸ਼ੀ, ਤੇਰੇ ਪੈਰਾਂ ਚੋਂ ਮੁਸਕ ਆ ਰਿਹਾ। ਉਹ ਜਪਜੀ ਕਹਿ ਰਹੀ ਆ ਏਦਾਂ ਹੱਸਣਾ ਨਹੀਂ, ਚੰਪੀ ਕਰਕੇ ਹਟੀ ਵੀ।
ਮੇਰੀ ਨਾ ਬਣਾਓ ਨਾ।
ਕਿਉਂ? ਨਾ ਨਾ, ਤੈਨੂੰ ਨਹੀਂ ਸੋਹਣੀ ਲੱਗਦੀ
ਅੰਮੀ ਨਹੀਂ, ਅੰਮੀ ਬੰਦ ਕਰੋ, ਅੰਮੀ ਬੰਦ ਕਰੋ, ਨਹੀਂ ਅੰਮੀ ਇੱਥੇ ਹੀ ਕੱਟ ਲਓ, ਅੰਮੀ ਇੱਥੇ ਹੀ ਕੱਟ ਲਓ।
ਆਏ ਕਿ ਮੈਂ। ਨਹੀਂ ਨਹੀਂ, ਇਹ ਕਟਿੰਗ ਨਹੀਂ ਨਹੀਂ, ਇਹ ਸਭ ਨੂੰ ਪਤਾ ਲੱਗ ਗਿਆ। ਗਾਇਸ ਦੇਖਿਆ ਇਹਦੇ ਪੈਰਾਂ 'ਚ ਮੁਸਕ ਆਉਂਦਾ, ਜਪਜੀ ਨੇ ਕਿਹਾ।
ਹਾਂ ਨਹੀਂ ਅੰਮੀ, ਮੈਂ ਸੀਰੀਅਸ ਕਹਿ ਰਹੀ ਹਾਂ, ਤਾਂ ਕੱਟ ਦੋ, ਮੇਰੇ ਵਿੱਚ ਨਾ ਲਓ।
ਉਹ ਦੇਖੋ ਵਿਚਾਰੀ ਲੈ
ਪਾਪਾ ਕਹਿ ਦੋ।
ਆ ਲੈ ਪੁੱਤ, ਪੀ ਪੀ।
ਤੈਂ ਸ਼ੂਟਿੰਗ ਤੇ ਜਾਣਾ ਯਾਰ।
ਨਹੀਂ ਪਾਪਾ, ਤੁਸੀਂ ਕਹਿ ਦੋ, ਮੇਰੇ ਸਹੇਲੀਆਂ ਵੀ ਦੇ ਦਿੰਦੀਆਂ ਨੇ।
ਫਿਰ ਕੀ ਹੋਇਆ?
ਅੰਮੀ ਇਹ ਵਾਲੀ ਲਾਈਨ ਕੱਟ ਦੋ, ਉਹ ਤੋਂ ਬਾਅਦ ਜਿਹੜਾ ਕੁਛ ਮਰਜ਼ੀ ਬਣਾ ਲਓ, ਮੈਂ ਨਹੀਂ ਉਹ ਕਹਿੰਦੀ ਹੈਗੀ।
ਆ ਚਲੋ ਚਲੋ।
ਆਏ ਮੇਰੀ ਵਾਲੀ ਕੱਟ ਦੋ, ਆ ਵੀਡੀਓ ਕੱਟ ਦੋ ਅੰਮੀ, ਕੱਟ ਦੋ
ਆ ਦੇਖੋ ਜੀ, ਬੱਚਿਆਂ ਨੂੰ ਲੱਗ ਰਿਹਾ ਸਰਦਾਰ ਜੀ ਵੀ ਚੰਪੀ ਕਰਾ ਕੇ ਬੈਠੇ ਨੇ।
ਗਿਰ ਗਈ।
ਓਹੋ ਬਈ ਥੱਕ ਗਏ।
ਅੰਮੀ।
ਖੁਸ਼ੀ, ਕੁਛ ਨਹੀਂ ਹੁੰਦਾ ਹੈਗਾ ਦੁਨੀਆ ਦੇ।
ਪਾਪਾ ਤੁਸੀਂ ਕਹਿ ਦੋ।
ਫਿਰ ਕਿ ਜਪਜੀ ਤਾਂ ਵੈਸੇ ਹੀ ਮਜ਼ਾਕ ਕਰਦੀ ਆ ਨਾ।
ਨਹੀਂ, ਮੈਂ ਉਹ ਗੱਲ ਨਹੀਂ ਕਹਿ ਰਹੀ ਹੈਗੀ।
ਆਲੇ ਮੈਂ ਜਲਦੀ ਫੋਟੋ ਕਰੀ ਗਈ, ਚੁੰਡੀ ਚੁੰਡੀ ਕਰੀ ਗਈ।
ਮੇਰੀ ਸ਼ਕਲ ਦੇਖੀ ਹੈ ਤੁਸੀਂ ਨੇ?
ਹਾਂ।
ਹਾਂ, ਤੇਰੀ ਸ਼ਕਲ ਦੇਖ ਕੇ ਏਡਾ ਬੜਾ ਕੀਤਾ ਤੈਨੂੰ, ਤੇਰੀ ਪਛਾਣ ਆ ਸ਼ਕਲ ਤੇਰੀ।
ਹਾਏ ਤੇ
ਦਿਲ ਦਾ
ਜਪਜੀ ਪੀ ਰਹੀ ਆ ਚਾਹ। ਦੇਖਦੇ ਦੇਖਦੇ ਸਾਢੇ ਬਾਰਾਂ ਹੋ ਗਏ। ਜਪਜੀ, ਵਾਹ ਜੀ ਵਾਹ, ਜਪਜੀ ਦੀ ਕੁਰਸੀ, ਜਪਜੀ ਦੇ ਫੇਵਰੇਟ ਬੂਟ, ਜਪਜੀ ਹੱਸ ਰਹੀ ਆ।
ਜਬ ਜੀ, ਕੀ ਹੋ ਗਿਆ ਇਹਨਾਂ ਨੂੰ? ਤੂੰ ਤਾਂ
ਨਹੀਂ ਆਈ ਹੋਗੀ ਮੰਮਾ।
ਲੜਾਈ ਹੋ ਗਈ।
ਮੇਰੀ ਫੋਟੋ ਹੋਣੀ ਚਾਹੀਦੀ ਹੈ ਵਲੌਗ 'ਚ।
ਓਹੋ
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਵਲੌਗ 'ਚ YouTube ਤੇ ਮੈਂ ਸ਼ੋਅ ਨਹੀਂ ਹੋਣਾ।
ਨੋ ਜਬ ਜੀ,
ਓ ਮਾਈ ਗॉड।
ਇੱਧਰ ਨੂੰ ਕਰ ਦੇ।
ਵਾਲਾ ਨਹੀਂ।
ਹਾਂ, ਫਾਲਤੂ ਬਕਵਾਸ ਕਰੀ ਜਾਂਦੇ ਆ ਹਨਾ। ਦੁਨੀ ਘਰਾਂ 'ਚ ਇੰਨੀਆਂ ਗੱਲਾਂ ਤਾਂ ਚੱਲਦੀ ਹੁੰਦੀਆਂ ਨੇ, ਸਭ ਦੀ ਹੁੰਦੀਆਂ ਨੇ।
ਇਹ ਦੇਖ ਲਿਆ ਮੈਂ ਤੁਹਾਨੂੰ ਅੱਜ ਤੋਂ ਬਾਅਦ ਆਉਣਾ ਨਹੀਂ
ਓਕੇ।
ਹਾਂ
ਹਾਂ ਹਾਂ ਕਿ ਹਾਂ ਕਹਿ ਗਈ, ਚੁੱਪ ਕਰ ਗਈ ਤੂੰ ਤਾਂ। ਦਿਖਾਈ ਸਬਜ਼ੀ ਮੁੱਖ, ਮੈਂ ਵੀ ਚੁੰਡੀ ਕਰੀ, ਦਿਖਾਈ।
ਆਹ ਦੇਖੋ, ਇਹਦੇ ਪਾਪਾ ਚੰਪੀ ਕਰਕੇ ਹਟੇ ਆ
ਹੁਣ ਅਸੀਂ ਸਿਰ ਨਹਾਵਾਂਗੇ।
ਹਨਾ, ਹੈਡ ਵਾਸ਼ ਕਰਨੀ ਆ।
ਹੂੰ।
ਪੀਓ ਪੀਓ ਚਾਹ, ਇੰਨਾ ਟਾਈਮ ਛੁਟਕੀ। ਜਬ ਜੀ ਨੂੰ ਸ਼ੁਰੂ ਤੋਂ ਹੀ ਆਦਤ ਪਾਈ ਆ, ਜਬ ਜੀ ਗਲਾਸ 'ਚ ਪਾ- ਚਾਹ ਪਾਣੀ ਪੀਂਦੀ ਆ।
ਹੂੰ, ਅਸੀਂ ਕਿ ਚੁੰਗਣੀ ਚੱਕੀ ਹੋਈ ਨਹੀਂ।
ਹਾਂ, ਚੁੰਗਣੀ ਇਹਨੇ ਕਿੰਨੇ ਕਿੰਨਾ ਟਾਈਮ ਸੀ, ਛੇ ਕੁ ਮਹੀਨੇ ਹੀ ਹਨਾ,
ਉਹ ਤਾਂ ਜਦ ਇਹਨੂੰ ਪਤਾ ਨਹੀਂ ਸੀ ਨਾ ਹੂੰ, ਵੀ ਇਹ ਚੁੰਗਣੀ ਹੁੰਦੀ ਹੈ।
ਛੋਟੀ ਸੀ। ਹਾਂ, ਜਦੋਂ ਇਹਨੂੰ ਸਮਝ ਆਉਣ ਲੱਗੀ, ਇਹਨੇ ਛੋਟੀ ਗਲਾਸੀ, ਫਿਰ ਆ ਛੋਟਾ ਜਿਹਾ ਗਲਾਸ।
ਹਾਂ,
ਔਰ ਮੈਡਮ ਜੀ ਰੋਟੀ ਪਾਣੀ ਆਪ ਹੀ ਛਕ ਲੈਂਦੀ ਆ ਹੁਣ ਤਾਂ।
ਛੋਟੀ ਗਲਾਸੀ ਦਿਖਾਵਾਂ ਕਿਹੜੀ ਸੀਗੀ ਉਹ?
ਹਮ, ਇਹ ਬੈਗ 'ਚ ਪਾਈ ਫਿਰਦੀ ਆ ਗਾਇਜ਼। ਮੈਂ ਇਹਦੀ ਗਲਾਸ ਇਹ ਨਹੀਂ, ਇਹ ਤਾਂ ਮੋਟੋ ਦੀ ਖੇਡਾਂ ਲਈ ਆ, ਇਹਦੀ ਖੁਦ ਦੀ ਗਲਾਸੀ ਕਿੱਥੇ ਆ?
ਖੇਡਾਂ ਵਾਲੀ ਆ। ਉਹ ਪਤਾ ਨਹੀਂ ਕਿੱਥੇ ਆ।
ਆਹ ਦੇਖੋ ਇਹਦੇ ਭਾਂਡੇ, ਟੋਏ, ਗੜਬੀ, ਗਲਾਸੀ, ਇੱਕ ਕੌਲੀਆਂ ਇੱਥੇ ਪਈਆਂ ਨੇ। ਇਹਦੇ ਗ- ਗਲਾਸ ਨੂੰ ਮੂੰਹ ਲਾਈ ਬੈਠੀ ਆ, ਹੁਣ ਉੱਠਦੀ ਨਹੀਂ ਟਿੱਡੀ ਜੀ। ਚਲੋ ਰੋਟੀ ਦੀ ਤਿਆਰੀ ਕਰੀਏ ਫਿਰ। ਲਾਈਟ ਚਲੀ ਗਈ, ਅਸੀਂ ਫੇਰ ਆ ਗਏ ਛੱਤ ਤੇ ਰੋਟੀ ਰੂਟੀ ਖਾ ਕੇ। ਹਾਏ ਜਪਜੀ, ਕੀ ਕਰਦੇ ਹੋ ਪੁੱਤ? ਸਰਦਾਰ ਜੀ, ਸਰਦਾਰ ਜੀ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ। ਕੌਣ ਕਿੱਲਾ ਕਿੱਧਰ ਚਲਿਆ ਗਿਆ? ਦੁਪਹਿਰੇ ਸਾਡਾ ਇਹ ਹਾਲ ਹੈ, ਆ ਦੇਖੋ, ਦੁਪਹਿਰੇ ਨਾ ਇਧਰੋਂ ਆ ਚੁਆਰੇ ਦੀ ਛਾਂ ਆਉਂਦੀ ਆ, ਤਾਂ ਕਰਕੇ ਜਿੱਥੇ ਗਰਮੀਆਂ ਦੀ ਛਾਂ ਰਹੇ ਗਰਮੀਆਂ 'ਚ,
ਚਿੜੀ ਦਾ ਪੰਖ ਆਇਆ ਮਮਾ, ਚਿੜੀ ਦਾ ਪੰਖ
ਅੱਛਾ, ਜਿੱਥੇ ਗਰਮੀਆਂ 'ਚ ਛਾਂ ਰਹੇ ਉਸ ਹਿਸਾਬ ਨਾਲ ਅਸੀਂ ਗਮਲੇ ਇਸ ਸਾਈਡ ਰੱਖਾਂਗੇ। ਪਿਛਲੀਆਂ ਗਰਮੀਆਂ 'ਚ ਇਹ ਹੋਇਆ ਸੀ ਕਿ ਲੋ ਲੋ ਬਹੁਤ ਚੱਲਦੀ ਸੀ, ਜਿਹਦੇ ਕਰਕੇ ਕਈ ਸਬਜ਼ੀਆਂ ਨੂੰ ਨੁਕਸਾਨ ਹੋਇਆ।
ਇਹ ਦੇਖੋ।
ਇਹਦੇ ਕਰਕੇ ਇਸ ਵਾਰ ਧਿਆਨ ਰੱਖੂੰਗੀ। ਹਾਂ ਪੁੱਤ, ਕੀ ਬੋਲੀ ਜਾਂਦਾ? ਅੱਛਾ, ਚਿੜੀਆਂ ਨਾਲ ਰਹਿਣ ਦੇ, ਪੈ ਰਹਿਣ ਦੇ ਖੰਭ। ਚਲ ਆ ਜਾ। ਚਲੋ ਕੰਮ ਸ਼ੁਰੂ ਕਰਾਂ, ਦੇਖਾਂ ਕਿੱਧਰੋਂ ਕਿਵੇਂ ਸ਼ੁਰੂ ਕਰਾਂ। ਤੇ ਇੱਧਰ ਥੋੜੀ ਜਿਹੀ ਖਾਦ ਹੋਰ ਤਿਆਰ ਕਰ। ਕੀ ਲੈ ਕੇ ਆਇਆ? ਉਹ ਦੇ ਕਬੂਤਰ ਕਿੰਨੇ ਉੱਡਦੇ ਫਿਰਦੇ ਆ। ਕੀ ਲੈ ਕੇ ਆਇਆ ਜੱਪੂ? ਇਹ ਰੁਕੋ, ਕੀ ਕਰਦੀ ਆ? ਛੁਟਕੀ, ਛੁਟਕੀ ਚੱਲੀ ਆ ਫੁਕਰੀ।
ਪਹਿਲਾ ਐਕਸਪੀਰੀਅੰਸ ਹੀ ਵਧੀਆ ਰਿਹਾ ਤੇ ਅਗਲੀ ਵਾਰ ਇਸ ਤੋਂ ਵੀ ਵਧੀਆ ਕੋਸ਼ਿਸ਼ ਕਰੂੰਗੀ ਅਰਬੀ ਲਗਾਉਣ ਦੀ, ਕਿਉਂਕਿ ਪਹਿਲੀ ਵਾਰ 'ਚ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ, ਉਹਦਾ ਸਿੱਖਣ ਦਾ ਇੱਕ ਤਰੀਕਾ, ਸਮਝਣ ਦਾ ਤਰੀਕਾ ਹੀ ਹੁੰਦਾ ਤੇ ਉਸ ਤੋਂ ਕਈ ਗੱਲਾਂ ਆਪਾਂ ਨੂੰ ਸਿੱਖਣ ਸਮਝਣ ਨੂੰ ਮਿਲਦੀਆਂ ਨੇ। ਤੇ ਵੈਸੇ ਕਈ ਤਾਂ ਅਰਬੀ ਦੇ ਫੁੱਲ ਵਧੀਆ ਨੇ ਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਅਰਬੀ ਨੂੰ ਪੱਟਣ ਲਈ ਲੇਟ ਹੋ ਗਈ। ਤੇ ਚਲੋ ਕੋਈ ਨਾ, ਕੁਝ ਗੱਲਾਂ ਨੇ ਜੋ ਫੇਰ ਦੂਸਰੀ ਵਾਰ ਧਿਆਨ ਰੱਖਾਂਗੇ। ਇਸੀ ਤਰ੍ਹਾਂ ਇੱਧਰ ਚੱਲ ਰਹੀ ਹੈ ਹਜੇ ਵੀ ਸਾਡੀ ਸਾਫ਼ ਸਫਾਈ। ਆ ਕੀ ਬਣਾਇਆ ਜੱਪੂ?
ਜੰਗਲ।
ਜੰਗਲ। ਪੇੜ।
ਵਾਹ ਜੀ,
ਪੇੜ।
ਜੰਗਲ ਬਣ ਗਿਆ ਸਾਡਾ ਇਹ।
ਜਬ ਜੀ ਇੱਧਰ ਜੰਗਲ ਬਣਾ ਰਹੀ ਆ।
ਜਬ ਸ਼ੇਰ ਖਾਨ ਜਬ ਜੀ ਬੈਠੋ ਰੇ, ਆ ਜਾਓ,
ਵਾਹ ਜੀ ਵਾਹ,
ਬੈਠ ਕੇ ਬਣਾਓ ਵਿੱਚ।
ਜਪਜੀ ਜੀ ਦੱਸਣਗੇ ਸਾਨੂੰ।
ਇਹ ਜਬ ਜੀ ਆ ਕੌਣ ਆ?
ਦੱਸੋ ਬਾਈ ਕੀ ਹੈ ਇਹ?
ਆ ਕੌਣ ਆ?
ਇਹ ਦੋਨੋਂ ਸ਼ੇਰ ਖਾਨ।
ਹਾਂ ਹਾਂ, ਸ਼ੇਰ ਖਾਨ। ਇਹ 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 ਸਿੰਬਾ।
ਬਾਈ ਖੁਸ਼ੀ ਫੇਰ ਕਹੇਂਗੀ ਬਲੌਗ ਚੋਂ ਨਹੀਂ, ਇੱਧਰ ਹੋ ਜਾ ਹੁਣ।
ਇੱਧਰ ਆ ਜਾ।
ਅੱਛਾ, ਨਾਲੇ ਪਹਿਲਾਂ ਚੱਕਰ ਹੋ ਗਿਆ ਸੀ।
ਲੱਤਾਂ ਸੈੱਟ ਕਰ ਛੱਡ।
ਪੇੜ।
ਹਾਂ, ਇਹ ਜੰਗਲ ਆ ਇਹ।
ਆ ਜੰਗਲ, ਓਕੇ।
ਹਾਂ, ਇਹ ਜੰਗਲ 'ਚ ਆ ਰਾਜਾ, ਇਹਦੀ ਰਾਣੀ ਆ, ਇਹਦੀ ਪ੍ਰਜਾ।
ਪ੍ਰਜਾ, ਵਾਹ ਵਾਹ
ਛੜੀਆਂ।
ਵਾਹ ਜੱਪੂ।
ਸਬਜ਼ੀ ਖੇਡਦੀ ਆ ਹੁਣ।
ਲਸਣ ਵੀ ਚੈੱਕ ਕਰ ਲਈਏ ਹਨਾ, ਇਹ ਗੁਡਾਈ ਕਰਨ ਵਾਲੀ ਹੋਈ ਪਈ ਹੈ ਇਹਦੀ।
ਬਾਲ। ਬਾਲ ਜਾਂਦੀ ਆ। ਆਪਾਂ ਇੰਨੀ ਬੜੀ ਬਾਲ।
ਦੇਖੀਏ ਬਣਿਆ ਕਿ ਨਹੀਂ,
ਆਪਾਂ ਇੰਨੀ ਬੜੀ ਬਾਲ।
ਫਿਰ ਉਹ ਹਿਸਾਬ ਨਾਲ ਇਹਦਾ ਅਗਲਾ।
ਪਾਪਾ ਇੰਨੀ ਬੜੀ ਬਾਲ ਆ।
ਨਹੀਂ, ਹਜੇ ਬਣਿਆ ਨਹੀਂ ਮੋਟੂ, ਹਜੇ ਬਣਿਆ ਨਹੀਂ।
ਤੂੰ ਉਹ ਯਾਰ ਜੰਗਲ ਜੰਗਲ ਖੇਡ ਲੈ,
ਦੱਬੇ ਦਿੰਨੇ ਆ, ਹਜੇ ਇਹਨੂੰ ਟਾਈਮ ਲੱਗੂਗਾ।
ਤੂੰ ਬਾਹਰ ਪਾ ਕੇ ਲੈ ਕੇ ਜਾ।
ਮੋਟੂ ਬਣਿਆ ਨਹੀਂ, ਛੋਟੀ ਜਿਹੀ ਕਲੀ ਆ।
ਕੋਈ ਨਾ, ਹਲੇ ਲੱਗ ਜੂਗਾ।
ਉਧਰ ਟਾਪੇ 'ਚ ਦੇਖ ਕੇ ਆਨੀ ਆ। ਟਾਪੇ ਦਾ ਥੋੜਾ ਟਾਈਮ ਪਹਿਲਾਂ ਲਗਾਇਆ ਸੀ ਉਹ ਤੋਂ। ਜੜਾਂ ਕਾਫੀ ਫੈਲੀਆਂ ਹੋਈਆਂ ਨੇ। ਨਹੀਂ, ਇਹ ਵੀ ਨਹੀਂ ਬਣਿਆ ਗਾਇਜ਼, ਟਾਈਮ ਹੀ ਲੱਗੂਗਾ। ਇਹਦੀ ਗਰੋਥ ਵੀ ਉਹਦੇ ਜਿੰਨੀ ਓ ਆ। ਚਲ ਥੋੜੇ ਦਿਨ ਤੱਕ ਦੇਖਦੇ ਆ ਇਹਦਾ ਕੀ ਹੱਲ ਨਿਕਲਦਾ। ਜ਼ਿਆਦਾ ਭੇਦ ਤਾਂ ਸਬਜ਼ੀਆਂ ਦਾ, ਆਲੂ ਮਟਰ, ਆਲੂ ਨਾ ਸੌਰੀ ਆਲੂ ਨਹੀਂ, ਸ਼ਿਮਲਾ ਮਿਰਚ, ਤੋਰੀਆਂ, ਬੈਂਗਣ, ਹਰੀਆਂ ਮਿਰਚਾਂ, ਧਨੀਆ, ਸਾਗ, ਪਾਲਕ, ਮੇਥੇ, ਇਹ ਸਬਜ਼ੀਆਂ ਤਾਂ ਮੈਂ ਸ਼ੁਰੂ ਤੋਂ ਉਗਾਉਂਦੀ ਰਹਿੰਦੀ ਹਾਂ। ਇਹਨਾਂ ਬਾਰੇ ਨੌਲੇਜ ਕਾਫੀ ਇਕੱਠੀ ਹੋ ਗਈ। ਆਹ ਦੇਖੋ ਬੈਂਗਣ ਲੱਗ ਰਹੇ ਨੇ। ਮਿਕਸ ਵੈਜ 'ਚ ਵੀ ਬਹੁਤ ਵਧੀਆ ਲੱਗਦੇ ਨੇ। ਜੇ ਸਬਜ਼ੀ ਘੱਟ ਹੋਵੇ ਨਾ, ਇਕੱਠੀਆਂ ਕਰਕੇ ਸਬਜ਼ੀਆਂ ਬਣਾ ਲਈਏ ਤਾਂ ਬਹੁਤ ਟੇਸਟ ਵਧੀਆ ਆਉਂਦਾ ਇਹਨਾਂ ਦਾ।
ਪੌਪਕੌਰਨ ਖਾਣੇ ਆ? ਲੋ ਗਾਇਸ, ਜਪਜੀ ਲਈ ਬਣਾਈਏ ਪੌਪਕੌਰਨ। ਪੌਪਕੌਰਨ ਲਈ ਇਹ 'ਚ ਪਾਇਆ ਤੇਲ ਔਰ ਇਹ ਪੌਪਕੌਰਨ ਮੱਕੀ, ਥੋੜਾ ਜਿਹਾ ਪਾਇਆ ਨੂਣ, ਥੋੜੀ ਜਿਹੀ ਪਾਉਂਗੀ ਹਲਦੀ, ਹਲਦੀ ਵੀ ਪਾ ਦਈਏ। ਆ ਲਓ ਜੀ ਹਲਦੀ, ਹਲਦੀ ਬਸ ਇੰਨੀ ਕੁ ਪਾਉਂਗੀ, ਜ਼ਿਆਦਾ ਨਹੀਂ। ਤੇ ਇਹਨੂੰ ਪਹਿਲਾਂ ਥੋੜਾ ਟਾਈਮ ਨਾ ਤੜਕੇ ਦੀ ਤਰ੍ਹਾਂ ਥੋੜਾ ਜਿਹਾ ਸੇਕ ਲਵਾਉਂਗੀ ਇਹਨਾਂ ਨੂੰ। ਪੌਪਕੌਰਨ ਨੂੰ ਥੋੜਾ ਜਿਹਾ ਤੇਲ ਘੱਟ ਲੱਗਦਾ ਮੈਨੂੰ, ਥੋੜਾ ਜਿਹਾ ਤੇਲ ਹੋਰ ਪਾ ਲਈਏ। ਹਾਂ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾ ਭੁੰਨ ਲਈਏ, ਹਨਾ, ਮਤਲਬ ਇੱਕ ਤਰ੍ਹਾਂ ਦਾ ਸੇਕ ਲਵਾ ਲਈਏ। ਗੈਸ ਫੁੱਲ ਤੇ ਹੀ ਰੱਖਣਾ ਤੇ ਹਲਦੀ ਵੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ, ਨਾਲੇ ਨੂਣ। ਤੇ ਦੇਖਿਓ ਬਣਨ ਤੋਂ ਬਾਅਦ ਤੁਹਾਨੂੰ ਦਿਖਾਨੀ ਆ, ਪੌਪਕੌਰਨ ਬਹੁਤ ਸੋਹਣੇ ਬਣਨਗੇ। ਪਹਿਲਾਂ ਇਹਨਾਂ ਨੂੰ ਇੱਕ ਦੋ ਮਿੰਟ ਸੇਕ ਲਵਾਉਣਾ। ਜਦੋਂ ਵੀ ਜਪਜੀ ਨੂੰ ਭੁੱਖ ਲੱਗਦੀ ਆ, ਰੋਟੀ ਖਾਣ, ਚਾਹ ਪੀਣ ਤੋਂ ਬਾਅਦ, ਤਾਂ ਉਹਨੂੰ ਅਸੀਂ ਪੌਪਕੌਰਨ ਹੀ ਬਣਾ ਕੇ ਦਿੰਨੇ ਆ। ਬਾਹਰੀ ਚੀਜ਼ਾਂ ਨਾਲੋਂ ਤਾਂ ਜੀ ਘਰੇ ਚੀਜ਼ ਬਣਾਈ ਵਧੀਆ। ਆਹ ਦੇਖੋ, ਐਦਾਂ ਤੇਲ ਹੋਣਾ ਚਾਹੀਦਾ, ਤਾਂ ਫਿਰ ਨੀਚੇ ਨਹੀਂ ਲੱਗਦੇ। ਐਲੂਮੀਨੀਅਮ ਦੇ ਭਾਂਡੇ ਦੇ ਵਿੱਚ ਇਹ ਖਰਾਬ ਨਹੀਂ, ਮਤਲਬ ਜਲਦੇ ਨਹੀਂ, ਜਾਂ ਫਿਰ ਕੁੱਕਰ ਹੋਵੇ। ਜਿਹੜਾ ਸਟੀਲ ਦਾ ਭਾਂਡਾ ਉਹਦੇ ਵਿੱਚ ਇਹ ਜਲ ਜਾਂਦੇ ਨੇ, ਉਹਦੇ ਵਿੱਚ ਨਾ ਬਣਾਇਓ, ਇਸ ਗੱਲ ਦਾ ਧਿਆਨ ਰੱਖਿਓ। ਕਿਉਂਕਿ ਇਹ ਪੌਪਕੌਰਨ ਬਣਾਉਣ ਲਈ ਹੀ ਮੈਂ ਕੜਾਹੀ ਰੱਖੀ ਹੋਈ ਆ, ਬਾਕੀ ਤਾਂ ਮੈਂ ਸਟੀਲ ਦੇ ਭਾਂਡੇ ਵਰਤਦੀ ਆ ਦਾਲ ਸਬਜ਼ੀਆਂ ਨੂੰ। ਆਹ ਦੇਖੋ ਇੱਧਰ ਪਏ ਨੇ, ਤੇ ਇਹ ਇਹਦੇ ਵਿੱਚ ਹੀ ਵਧੀਆ ਬਣਦੇ ਨੇ। ਆਹ ਲਓ, ਇਹ ਚੰਗੀ ਤਰ੍ਹਾਂ ਹੋ ਗਏ। ਆ ਇਹਦੀ ਪਲੇਟ, ਹੁਣ ਇਹਨੂੰ ਢੱਕ ਦਈਏ, ਇਹਨਾਂ ਨੇ ਪੰਜ ਮਿੰਟ 'ਚ ਤਿਆਰ ਹੋ ਜਾਣਾ। ਗੈਸ ਫੁੱਲ ਹੀ ਰੱਖਣਾ। ਪੌਪਕੌਰਨ ਬਣਨੇ ਸ਼ੁਰੂ ਹੋ ਗਏ ਜੀ, ਔਰ ਇਹ ਸਿਰਫ ਇੱਕ ਦੋ ਮਿੰਟ ਬਾਅਦ ਦਾ ਹੀ ਰਿਜ਼ਲਟ ਹੈ, ਤੇ ਇੱਕ ਦੋ ਮਿੰਟ 'ਚ ਇਹਨਾਂ ਨੇ ਸਾਰਿਆਂ ਨੇ ਬਣ ਜਾਣਾ। ਇਸ ਤਰ੍ਹਾਂ ਜਿਹੜਾ ਕੜਾਹੀ ਆ ਉਹਨੂੰ ਚੰਗੀ ਤਰ੍ਹਾਂ ਢੱਕ ਦੇਣਾ ਚਾਹੀਦਾ, ਹਵਾ ਬੰਦ ਹੋ ਜਾਂਦੀ ਆ, ਨਾਲੇ ਜਿਹੜੇ ਪੌਪਕੌਰਨ ਦੇ ਛਿੱਟੇ ਨੇ ਉਹ ਵੀ ਬਾਹਰ ਗਿਰਦੇ। ਤੇ ਆ ਲਓ ਜੀ, ਹੌਲੀ ਹੌਲੀ ਆਵਾਜ਼ ਘਟਣ ਲੱਗ ਗਈ ਪੌਪਕੌਰਨ ਦੀ, ਤੇ ਪੌਪਕੌਰਨ ਬਣ ਕੇ ਤਿਆਰ ਹੋ ਗਏ। ਗੈਸ ਕਰ ਦਈਏ ਬੰਦ, ਤੇ ਪੰਜ ਦਸ ਸੈਕਿੰਡ ਤੋਂ ਬਾਅਦ ਹੀ ਇਹਨੂੰ ਓਪਨ ਕਰਿਓ, ਕਿਉਂਕਿ ਕਈ ਵਾਰ ਪੌਪਕੌਰਨ ਨਾ ਗਰਮ ਗਰਮ ਬਾਹਰ ਉਛਲ ਕੇ ਤੱਤੇ ਤੱਤੇ ਲੱਗ ਜਾਂਦੇ ਨੇ, ਇਸ ਕਰਕੇ। ਹੁਣ ਠੀਕ ਹੈ। ਆਹ ਦੇਖੋ ਤੁਹਾਡੇ ਸਾਹਮਣੇ ਰਿਜ਼ਲਟ।
ਕਿੰਨਾ ਸੋਹਣਾ ਕਲਰ ਹੈ। ਤੇ ਆਹ ਦੇਖੋ, ਚੰਗੀ ਤਰ੍ਹਾਂ ਬਣ ਜਾਂਦੇ ਨੇ ਇਦਾਂ। ਕੋਈ ਵੀ ਪੌਪਕੌਰਨ ਨਾ, ਮਤਲਬ ਕੋਈ ਵੀ ਮੱਕੀ ਦਾ ਦਾਣਾ ਰਹਿੰਦਾ ਨਹੀਂ, ਇਦਾਂ ਸਾਰੇ ਬਣ ਜਾਂਦੇ। ਬੜੀ ਮੁਸ਼ਕਿਲ ਨਾਲ ਥੋੜੇ ਜਿਹੇ ਦਾਣੇ ਰਹਿੰਦੇ ਹੋਣਗੇ, ਬਾਕੀ ਤਕਰੀਬਨ ਸਾਰੇ ਚੰਗੀ ਤਰ੍ਹਾਂ ਪੱਕ ਜਾਂਦੇ ਨੇ। ਤੁਸੀਂ ਚਾਹੋ ਤਾਂ ਇਹਨੂੰ ਸੰਭਾਲ ਕੇ ਡੱਬਾ ਬੰਦ ਪੌਪਕੌਰਨ ਰੱਖ ਸਕਦੇ ਹੋ, ਉਹਦਾ ਵੀ ਆਪਾਂ ਨੂੰ ਫਾਇਦਾ। ਉਹਦੇ ਲਈ ਆਹ ਡੱਬਾ ਰੱਖਿਆ ਹੋਇਆ ਜੀ ਅਸੀਂ ਨੇ। ਜੇ ਬਚ ਜਾਂਦੇ ਨੇ ਪੌਪਕੌਰਨ ਇਹਦੇ ਵਿੱਚ ਕੱਢ ਦਿੰਦੇ ਆ। ਜ਼ਿਆਦਾ ਟਾਈਮ ਨਾ ਕੜਾਹੀ ਦੇ ਵਿੱਚ ਨਾ ਛੱਡਿਓ, ਫਿਰ ਨਾ ਸਲਾਬੇ ਜਿਹੇ ਹੋ ਜਾਂਦੇ ਨੇ, ਫਿਰ ਖਾਣ ਨੂੰ ਸੋਹਣੇ ਨਹੀਂ ਲੱਗਦੇ। ਤਾਜ਼ੇ ਤਾਜ਼ੇ ਨੇ, ਜਿੰਨੇ ਕੁ ਖਾਣੇ ਨੇ ਖਾ ਲਓ, ਬਾਕੀ ਨੂੰ ਡੱਬਾ ਬੰਦ ਰੱਖ ਦਿਓ। ਹੁਣ ਰੱਸੀ ਟੱਪਣ ਦੀ ਵਾਰੀ ਹੈ ਸਰਦਾਰ ਜੀ ਦੀ। ਚਲੋ, ਇਸ ਤੋਂ ਬਾਅਦ ਵਾਰੀ ਮੇਰੀ ਹੈ। ਲਓ ਲਓ, ਤੇ ਕਾਊਂਟ ਕਰਿਓ ਕਿੰਨੀਆਂ ਰੱਸੀਆਂ ਟੱਪਦੀਆਂ। Time please, time please. ਉਹ ਨਹੀਂ, ਤੁਸੀਂ ਪਿੱਛੇ ਹਟ ਬਈ। ਤਿੰਨ, ਚਾਰ, ਪੰਜ,
ਛੇ, ਸੱਤ,
ਅੱਠ, ਨੌ, ਦਸ, ਇੱਕ, ਦੋ, ਗਿਆਰਾਂ।
ਗਿਆਰਾਂ।
ਹੁਣ ਜਪਜੀ ਦੀ ਵਾਰੀ ਹੈ ਭਾਈ।
ਨਹੀਂ, ਚੱਲ ਚੱਲ ਵੀ।
ਵਾਹ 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 ਸ਼ੇਰਾ, ਵਾਹ ਜੀ ਵਾਹ। ਜਪ ਜੀ ਇੰਨੇ ਚ ਖੁਸ਼ ਹੋ ਗਈ।
ਉਧਰ ਨੂੰ ਹੋ ਕੇ ਰਾ ਟੱਪ।
ਹਾਂ, ਤੁਸੀਂ ਇੱਧਰ ਨੂੰ ਆਈ ਜਾਂਦੇ ਹੋ, ਕੋਈ ਬੈਲੈਂਸ ਨਹੀਂ ਬਣਾ ਰਹੀ ਮੋਟੋ।
ਉਧਰ ਚੱਲ, ਉੱਥੇ ਚੱਲ, ਉਹ ਖੜ ਜਾ।
ਲਓ ਜੀ, ਪੂਰਾ ਰੋਟੀ ਪਾ ਦੇਵਾਂ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਮੇਰੇ ਬਲੌਗ ਤੁਹਾਨੂੰ ਕਿਵੇਂ ਦੇ ਲੱਗਦੇ ਨੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜਾਂ ਕਿੱਦਾਂ ਦੇ ਤੁਸੀਂ ਸਾਡੇ ਬਲੌਗ ਦੇਖਣਾ ਚਾਹੁੰਦੇ ਹੋ, ਜਪਜੀ ਦੇ ਤੁਹਾਨੂੰ ਕਿੱਦਾਂ ਦੇ ਆਈਡੀਆਸ ਲੱਗਦੇ ਨੇ, ਤਾਂ ਜ਼ਰੂਰ ਸਾਡੇ ਨਾਲ ਸਾਂਝੇ ਕਰਿਆ ਕਰੋ। ਔਰ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਅਗਰ ਚੈਨਲ ਤੇ ਪਹਿਲੀ ਵਾਰ ਸਬਸਕ੍ਰਾਈਬ ਕਰਿਓ ਤੇ ਅੱਗੇ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਮਿਲਦੇ ਆ ਫਿਰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਪੂਰੋ ਰੋਟੀ ਖਾਣ ਨਹੀਂ ਆਈ ਵਿਚਾਰੀ, ਦੋ ਦਿਨ ਤੋਂ ਮੈਨੂੰ ਦਿਖੀ ਨਹੀਂ। ਚਲੋ, ਰਾਜੀ ਖੁਸ਼ੀ ਹੋਵੇ। ਮਿਲਦੇ ਆ ਫਿਰ ਅਗਲੇ ਬਲੌਗ 'ਚ। ਬਾਏ ਜੀ, ਸਤਿ ਸ਼੍ਰੀ ਅਕਾਲ।